ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਾਥੀਆਂ ਦੀ ਜਿਹੜੇ ਸਾਥੀ ਇੱਕ ਦਸੰਬਰ ਨੂੰ PSTET ਪ੍ਰੀਖਿਆ ਦੇ ਵਿੱਚ ਅਪੀਅਰ ਹੋਏ ਸੀ, ਐਂਡ ਉਹਨਾਂ ਵਿੱਚੋਂ ਕਾਫੀ ਸਾਰੇ ਸਾਥੀਆਂ ਨੇ ਇੱਕ ਪ੍ਰਸ਼ਨ ਪੁੱਛਿਆ ਕਿ ਸਰ, ਇਹਦੇ ਬਾਰੇ ਜ਼ਰੂਰ ਦੱਸ ਦਿੱਤਾ ਜਾਵੇ ਕਿ ਅਸੀਂ ਟੈਟ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਕਰੀਏ ਕੀ, ਕਿਵੇਂ ਤਿਆਰੀ ਕਰੀਏ ਜਾਂ ਫਿਰ ਅਸੀਂ ਕਿਹੜੇ ਕਾਡਰ ਦੇ ਲਈ ਐਲੀਜੀਬਲ ਹੁੰਨੇ ਆ। ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਐਂਡ ਆਪਣੇ ਇਸ ਚੈਨਲ ਤੇ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਸਾਰੀਆਂ ਅਪਡੇਟਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਗੱਲ ਕਰਦੇ ਹਾਂ PSTET ਪ੍ਰੀਖਿਆ ਦੀ। PSTET ਦੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਦੋ ਭਾਗਾਂ ਵਿੱਚ ਕੰਡਕਟ ਕਰਵਾਈ ਜਾਂਦੀ ਹੈ, ਪੇਪਰ ਇੱਕ ਅਤੇ ਪੇਪਰ ਦੋ। ਪੇਪਰ ਇੱਕ ਉਹ ਸਾਥੀ ਦਿੰਦੇ ਨੇ ਜਿਨ੍ਹਾਂ ਨੇ ਈਟੀਟੀ ਜਾਂ ਫਿਰ ਡੀਐਲਐਡ ਦਾ ਕੋਰਸ ਕੀਤਾ ਹੁੰਦਾ ਆ, ਤੇ ਜਿਨ੍ਹਾਂ ਸਾਥੀਆਂ ਨੇ ਬੀਐਡ ਕੀਤੀ ਹੁੰਦੀ ਆ, ਉਹ ਸਾਥੀ ਦਿੰਦੇ ਨੇ ਜੀ ਪੇਪਰ ਦੋ, ਜਿਹਦੇ ਵਿੱਚ Math, Science, S S T and music, physical education, home science, Urdu, ਕਾਫੀ ਸਾਰੀਆਂ ਜਿਹੜੀਆਂ ਪ੍ਰੀਖਿਆਵਾਂ ਨੇ ਜੀ। ਇਹ ਦੋ ਕੁ ਸਾਲਾਂ ਤੋਂ ਸ਼ੁਰੂ ਹੋਇਆ ਇਹ ਕੰਮ, ਅਦਰਵਾਈਜ਼ ਪਹਿਲਾਂ ਸਿਰਫ ਮੈਥ, ਸਾਇੰਸ ਤੇ ਐਸਐਸਟੀ ਦੀ ਹੀ ਪ੍ਰੀਖਿਆ ਹੁੰਦੀ ਸੀਗੀ। ਸੋ ਇਹਦੀ ਹੀ ਆਪਾਂ ਗੱਲ ਕਰ ਰਹੇ ਹਾਂ ਕਿ ਜੇਕਰ ਤੁਸੀਂ ਪੇਪਰ ਇੱਕ ਅਤੇ ਪੇਪਰ ਦੋ ਦੀ ਪ੍ਰੀਖਿਆ ਪਾਸ ਕਰ ਲਈ ਹੈ, ਵੈਸੇ ਤਾਂ ਆਫੀਸ਼ੀਅਲ ਆਨਸਰ ਕੀ ਆਈ ਨਹੀਂ ਹੈ, ਉਹ ਵੀ ਆ ਜਾਣੀ ਆ, ਨਤੀਜਾ ਵੀ ਚਲੋ ਆ ਹੀ ਜਾਣਾ ਆ, ਅ, ਉਹਦੇ ਵਿੱਚ ਥੋੜਾ ਟਾਈਮ ਲੱਗ ਸਕਦਾ ਆ, ਬਟ ਫਿਰ ਵੀ ਕਾਫੀ ਸਾਰੇ ਸਾਥੀਆਂ ਨੂੰ ਪਤਾ ਆ ਕਿ ਉਹਨਾਂ ਦਾ ਜਿਹੜਾ ਪੇਪਰ ਹੈਗਾ ਕਲੀਅਰ ਹੋ ਰਿਹਾ ਕਿ ਨਹੀਂ ਕਲੀਅਰ ਹੋ ਰਿਹਾ। ਆਪਾਂ ਉਹਨਾਂ ਦੇ ਲਈ ਹੀ ਵੀਡੀਓ ਬਣਾ ਰਹੇ ਹਾਂ। ਸੋ ਗੱਲ ਕਰਦੇ ਹਾਂ, ਜੇਕਰ ਤੁਹਾਡਾ ਪੇਪਰ ਜਿਹੜਾ ਇੱਕ ਹੈਗਾ ਜੀ ਕਲੀਅਰ ਹੋ ਰਿਹਾ, ਤੁਸੀਂ ਈਟੀਟੀ ਜਾਂ ਫਿਰ ਡੀਐਲਐਡ ਦਾ ਕੋਰਸ ਕੀਤਾ ਹੋਇਆ, ਤੁਹਾਡੀ ਐਲੀਜੀਬਿਲਟੀ ਬਣ ਰਹੀ ਹੈ, ਫਿਰ ਤੁਸੀਂ ਐਲੀਜੀਬਲ ਹੈਗੇ ਹੋ ਜੀ ਜੀਬੀਟੀ ਅਤੇ ਪੀਆਰਟੀ ਕਾਡਰ ਦੇ ਲਈ। ਪੰਜਾਬ ਦੀ ਮੈਂ ਸਿਰਫ ਗੱਲ ਕਰ ਰਿਹਾ। ਵੈਸੇ ਜੇਕਰ ਤੁਸੀਂ ਹੋਰ ਸਟੇਟਾਂ ਦੇ ਵਿੱਚ ਅਪਲਾਈ ਕਰਨਾ ਆ ਜਾਂ ਫਿਰ ਸੈਂਟਰ ਦੀਆਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਾ ਆ, ਤਾਂ ਉਹਦੇ ਲਈ ਜਿਹੜਾ ਤੁਹਾਡਾ ਸੀਟੈਟ ਦਾ ਪੇਪਰ ਹੈਗਾ ਜੀ, ਉਹ ਕਲੀਅਰ ਹੋਣਾ ਚਾਹੀਦਾ ਆ। ਤੇ ਮੈਨੂੰ ਲੱਗਦਾ ਹੁੰਦਾ ਕਿ ਪੰਜਾਬ ਦੇ ਜਿਹੜੇ ਕਾਫੀ ਸਾਰੇ ਸਟੂਡੈਂਟ ਨੇ, ਜਾਂ ਫਿਰ ਕਹਿ ਲਓ ਕਿ ਸੀਟੈਟ ਦੇ ਨਾਲ ਨਾਲ ਐਸਟੈਟ ਦੀ ਜਿਹੜੀ ਪ੍ਰੀਖਿਆ ਹੁੰਦੀ ਹੈ, ਪੰਜਾਬ ਦੇ ਜਿਹੜੇ ਕਾਫੀ ਸਾਰੇ ਸਾਥੀ ਨੇ ਉਹ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਇੰਟਰਸਟ ਨਹੀਂ ਲੈਂਦੇ। ਤੇ ਹੁਣੇ ਤੁਹਾਨੂੰ ਪਤਾ ਹੀ ਆ ਵੀ ਆਪਣੇ ਇਸ ਚੈਨਲ ਤੇ ਮੈਂ ਵੀਡੀਓਜ਼ ਬਣਾਉਂਦਾ ਰਿਹਾ, ਤੇ ਉਹਦੇ ਵਿੱਚੋਂ ਨਾ ਮੈਂ ਇੱਕ ਗੱਲ ਨੋਟਿਸ ਕੀਤੀ ਕਿ ਦਿੱਲੀ ਤੋਂ ਕੁਝ ਸਟੂਡੈਂਟ, ਹਰਿਆਣੇ ਤੋਂ, ਰਾਜਸਥਾਨ ਤੋਂ, ਇੱਧਰ ਵਾਲੇ ਸਾਥੀ, ਈਵਨ ਕੁੜੀਆਂ ਵੀ ਪੰਜਾਬ ਦੀ PSTET ਪ੍ਰੀਖਿਆ ਦੇ ਵਿੱਚ ਅਪੀਅਰ ਹੋਏ ਸੀ। ਮਤਲਬ ਕੁੜੀਆਂ ਦੀ ਵੀ ਮੈਂ ਗੱਲ ਕਰ ਰਿਹਾ, ਮੁੰਡਿਆਂ ਦੀ ਵੀ ਮੈਂ ਗੱਲ ਕਰ ਰਿਹਾ। ਉਹ ਜਿਹੜੇ ਸਟੂਡੈਂਟ ਸੀਗੇ, ਉਹ ਅਪੀਅਰ ਹੋਏ ਸੀਗੇ PSTET ਪ੍ਰੀਖਿਆ ਦੇ ਵਿੱਚ। ਸੋ ਗੱਲ ਇਹ ਹੁੰਦੀ ਆ ਕਿ ਪੰਜਾਬ ਵਾਲੇ ਜਿਹੜੇ ਕੈਂਡੀਡੇਟ ਨੇ, ਉਹ ਸੀਟੈਟ ਜਾਂ ਫਿਰ ਐਚਟੈਟ ਦੀ ਪ੍ਰੀਖਿਆ ਵਿੱਚ ਕਿਉਂ ਨਹੀਂ ਅਪੀਅਰ ਹੁੰਦੇ? ਤੁਹਾਨੂੰ ਅਪੀਅਰ ਹੋਣਾ ਚਾਹੀਦਾ ਆ। ਜਿਨ੍ਹਾਂ ਸਾਥੀਆਂ ਦਾ ਪੇਪਰ ਨਹੀਂ ਕਲੀਅਰ ਹੋ ਰਿਹਾ ਨਾ, ਜੇਕਰ ਮੈਂ PSTET ਪ੍ਰੀਖਿਆ ਦੀ ਗੱਲ ਕਰਾਂ, ਜਿਵੇਂ ਕਿ ਕੱਲ ਮੇਰੀ ਕਿਸੇ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਮੇਰਾ ਸੀਟੈਟ 'ਚ ਕੋਈ ਇੰਟਰਸਟ ਨਹੀਂ ਹੈ। ਪਰ ਜੇ ਉਹਨਾਂ ਦਾ ਸੀਟੈਟ 'ਚ ਇੰਟਰਸਟ ਹੁੰਦਾ ਤੇ ਹੋ ਸਕਦਾ ਉਹਨਾਂ ਦਾ PSTET ਦਾ ਪੇਪਰ ਵੀ ਕਲੀਅਰ ਹੋ ਜਾਂਦਾ, ਕਿਉਂਕਿ ਸੀਟੈਟ ਦੀ ਜੇਕਰ ਤੁਸੀਂ ਤਿਆਰੀ ਕਰੋਗੇ ਤੇ ਆਬਵੀਅਸ ਜਿਹੀ ਗੱਲ ਆ, PSTET paper ਦੀ ਤਿਆਰੀ ਇਹ ਆਰਾਮ ਨਾਲ ਹੋਈ ਜਾਣੀ ਆ। ਚਲੋ, ਆਪਾਂ ਟੌਪਿਕ ਤੋਂ ਥੋੜ੍ਹਾ ਜਿਹਾ ਭਟਕ ਗਏ ਆ, ਬਟ ਕਈ ਵਾਰ ਆਪਾਂ ਨੂੰ ਜਨਰਲ ਜਿਹੜੀ ਅਵੇਅਰਨੈਸ ਹੁੰਦੀ ਆ, ਜਿਹੜੀ ਕਿ ਆਪਾਂ ਪ੍ਰੋਵਾਈਡ ਤੁਹਾਨੂੰ ਕਰਾਉਂਦੇ ਆ, ਜਿਹੜੀ ਜਾਣਕਾਰੀ ਹੁੰਦੀ ਆ ਜੀ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਮੈਂ ਗੱਲ ਕਰ ਰਿਹਾ ਸੀਗਾ ਜਿਹੜੇ ਸਾਥੀ ਪੇਪਰ ਵਨ ਪਾਸ ਕਰੀ ਬੈਠੇ ਆ ਪੰਜਾਬ ਦੀ, ਮੈਂ ਗੱਲ ਕਰ ਰਿਹਾ ਕਿ ਪੰਜਾਬ ਦੇ ਵਿੱਚ ਗਵਰਨਮੈਂਟ ਟੀਚਰ ਲੱਗਣ ਦੇ ਲਈ ਤੁਹਾਨੂੰ ਪੇਪਰ ਵਨ ਅਤੇ ਪੇਪਰ ਟੂ ਤੁਹਾਡੀ ਐਲੀਜੀਬਿਲਟੀ ਦੇ ਅਕੋਰਡਿੰਗ ਪਾਸ ਹੋਣਾ ਜ਼ਰੂਰੀ ਆ। ਸੋ ਪੇਪਰ ਵਨ ਕਲੀਅਰ ਕਰਨ ਤੋਂ ਬਾਅਦ ਤੁਸੀਂ ਜੀਬੀਟੀ ਜਾਂ ਫਿਰ ਪੀਆਰਟੀ ਜਾਂ ਫਿਰ ਈਟੀਟੀ ਕਾਡਰ ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੁੰਦੇ ਹੋ। ਤੇ ਇਸ ਪ੍ਰੀਖਿਆ ਨੂੰ ਪਾਸ ਕਰਨ ਤੋਂ ਬਾਅਦ ਇਹਦੇ ਵਿੱਚ ਕੋਈ ਕੱਟ ਆਫ, ਕਹਿ ਲਓ ਕਿ ਕੱਟ ਆਫ ਨਹੀਂ ਹੁੰਦੀ, ਮਤਲਬ ਇਹ ਕਿ ਮਿਨੀਮਮ ਮਾਰਕਸ ਨਹੀਂ ਹੁੰਦੇ ਇਹਦੇ ਵਿੱਚ। ਜਿਵੇਂ ਕਿ ਪੇਪਰ ਵਨ ਤੱਕ ਯੋਗਤਾ ਪ੍ਰੀਖਿਆ ਹੈਗੀ ਹੈ ਤੇ ਇਸ ਪ੍ਰੀਖਿਆ ਦੇ ਵਿੱਚ ਤੁਹਾਨੂੰ ਮੈਰਿਟ ਲਿਸਟ ਵਿੱਚ ਆਉਣਾ ਪੈਂਦਾ ਆ। ਜੀਬੀਟੀ, ਪੀਆਰਟੀ ਜਾਂ ਫਿਰ ਜਿਹੜਾ ਈਟੀਟੀ ਕਾਡਰ ਦਾ ਪੇਪਰ ਹੋਊਗਾ, ਉਹਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੁੰਦੀ ਆ ਮੈਕਸਿਮਮ ਤੋਂ ਮੈਕਸਿਮਮ ਮਾਰਕਸ ਲਏ ਜਾਣ। ਬਟ ਪੇਪਰ ਵਨ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਆਏ ਸੀਗੇ, ਪੇਪਰ ਮੈਂ ਗੱਲ ਕਰ ਰਿਹਾ PSTET ਦੀ, ਉਹ ਗੱਲ ਮੈਟਰ ਨਹੀਂ ਕਰਦੀ। ਪੇਪਰ ਤੁਹਾਡਾ ਕੁਆਲੀਫਾਈ ਆ, ਇਹ ਸਫੀਸ਼ੀਐਂਟ ਹੈ। ਤੇ ਜਿਨ੍ਹਾਂ ਸਾਥੀਆਂ ਦਾ ਪੇਪਰ ਵਨ ਕਲੀਅਰ ਹੈਗਾ ਆ, ਤੁਸੀਂ ਆਪਦੇ ਫਿਰ ਕਾਡਰ ਦੇ ਪੇਪਰ ਦੀ ਤਿਆਰੀ ਕਰੋ। ਦੇਖੋ, ਸਿਲੇਬਸ ਨੈਟ ਤੋਂ ਡਾਊਨਲੋਡ ਕਰੋ, ਇਹਨਾਂ ਦੀ ਵੈਬਸਾਈਟ ਤੋਂ ਡਾਊਨਲੋਡ ਕਰੋ। ਜੇ ਨਹੀਂ ਮਿਲ ਰਿਹਾ ਤੇ ਮੈਂ ਟੈਲੀਗ੍ਰਾਮ ਚੈਨਲ ਤੇ ਭੇਜ ਦਊਂਗਾ। ਸੋ ਇਸ ਤਰੀਕੇ ਨਾਲ ਤੁਸੀਂ ਆਪਦੇ ਪੇਪਰ ਦੀ ਤਿਆਰੀ ਕਰ ਲਓ, ਸਟਾਰਟ ਕਰ ਦਿਓ। ਨੋਟੀਫਿਕੇਸ਼ਨ ਕਦੋਂ ਆਵੇ, ਇਹਨਾਂ ਗੱਲਾਂ ਦੀ ਪਰਵਾਹ ਨਾ ਕਰੋ। PSTET ਦਾ ਪੇਪਰ ਵੀ ਕਦੋਂ ਆ ਗਿਆ, ਕਿਸੇ ਨੂੰ ਪਤਾ ਨਹੀਂ ਲੱਗਿਆ ਤੇ ਕੁਝ ਸਾਥੀ ਕਹਿ ਰਹੇ ਸੀ ਕਿ ਥੋੜ੍ਹਾ ਸਮਾਂ ਹੋਰ ਮਿਲ ਜਾਂਦਾ, ਪੋਸਟਪੋਨ ਹੋ ਜਾਂਦਾ ਪੇਪਰ। ਸੋ ਇਹ ਗੱਲਾਂ ਬਾਅਦ ਵਿੱਚ ਆਪਾਂ ਕਰਦੇ ਹੁੰਦੇ ਆ। ਸੋ ਇਹਦੇ ਨਾਲੋਂ ਬੈਟਰ ਇਹੀ ਆ ਕਿ ਆਪਾਂ ਪਹਿਲਾਂ ਤੋਂ ਹੀ ਤਿਆਰੀ ਸ਼ੁਰੂ ਕਰ ਦਈਏ। ਹੁਣ ਗੱਲ ਕਰਦੇ ਹਾਂ ਬੀਐਡ ਵਾਲੇ ਸਾਥੀਆਂ ਦੀ। ਤੇ ਬੀਐਡ ਵਾਲੇ ਜਿਹੜੇ ਸਾਥੀ ਨੇ ਜੀ, ਉਹ ਕਿਹੜੀ ਪ੍ਰੀਖਿਆ ਦੇ ਲਈ ਐਲੀਜੀਬਲ ਹੁੰਦੇ ਆ? ਪੇਪਰ ਟੂ ਪਾਸ ਕਰਨ ਤੋਂ ਬਾਅਦ ਤੁਹਾਡੇ ਤੋਂ ਪੰਜਾਬ ਦੇ ਵਿੱਚ ਲਿਆ ਜਾਂਦਾ ਜੀ ਮਾਸਟਰ ਕਾਡਰ। ਇਹ ਹੋਰ ਸਟੇਟਾਂ ਦੇ ਵਿੱਚ ਇਹਨੂੰ ਟੀਜੀਟੀ ਕਾਡਰ ਕਿਹਾ ਜਾਂਦਾ ਆ। ਸੋ ਇਹ ਕਹਿ ਲਓ ਵੀ ਪੇਪਰ ਪਾਸ ਕਰਨ ਤੋਂ ਬਾਅਦ, ਪੇਪਰ ਟੂ ਪਾਸ ਕਰਨ ਤੋਂ ਬਾਅਦ ਜਦੋਂ ਮਾਸਟਰ ਕਾਡਰ ਟੀਚਰ ਬਣ ਜਾਂਦੇ ਹੋ ਤੁਸੀਂ, ਛੇਵੀਂ ਤੋਂ ਲੈ ਕੇ ਦਸਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੁੰਦੇ ਹੋ। ਸੋ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਤੁਸੀਂ ਕਰ ਸਕਦੇ ਹੋ। ਪੋਸਟਾਂ ਦੇਖੋ, ਇਹਦੇ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਬਟ ਤੁਸੀਂ ਇਹ ਦੋ ਪ੍ਰੀਖਿਆਵਾਂ ਦੇ ਲਈ ਐਲੀਜੀਬਲ ਹੁੰਦੇ ਹੋ। ਬਾਕੀ ਜਿਹੜੇ ਸਾਥੀ ਲੈਕਚਰਰ ਬਣਨਾ ਚਾਹੁੰਦੇ ਨੇ ਜੀ, ਉਹਦੀਆਂ ਜਦੋਂ ਪੋਸਟਾਂ ਜਦੋਂ ਆਉਣਗੀਆਂ, ਉਹਦੇ ਵਿੱਚ PSTET ਦੀ ਕੋਈ ਰਿਕੁਆਇਰਮੈਂਟ ਨਹੀਂ ਹੁੰਦੀ। ਕੁਝ ਸਾਥੀਆਂ ਨੂੰ ਇਸ ਗੱਲ ਦਾ ਵੀ ਨਹੀਂ ਪਤਾ ਹੁੰਦਾ ਕਿ ਜੇਕਰ ਆਪਾਂ PSTET ਪਾਸ ਕੀਤਾ ਜਾਂ ਨਹੀਂ ਕੀਤਾ ਤੇ ਕੀ ਆਪਾਂ ਲੈਕਚਰਰ ਦੇ ਲਈ ਐਲੀਜੀਬਲ ਹੋਵਾਂਗੇ। ਉਹਦੇ ਵਿੱਚ ਸਿਰਫ ਗ੍ਰੈਜੂਏਸ਼ਨ, ਬੀਐਡ ਤੇ ਤੁਹਾਡੀ ਮਾਸਟਰ ਡਿਗਰੀ ਦੇਖੀ ਜਾਂਦੀ ਹੈ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਉਮੀਦ ਤਾਂ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਐਂਡ ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.